ਉਹਨਾਂ ਸਖਤ ਹਦਾਇਤਾਂ ਕੀਤੀਆਂ ਪਿਓਰ ਹਰਨ ਚੱਲਦਿਆਂ ਹੋਇਆ ਕਰਕੇ ਦੁਸਹਿਰਾ ਆ ਰਿਹਾ, ਦੀਵਾਲੀ ਆ ਰਹੀ, ਉਸੇ ਕਰਕੇ ਵੀ ਚੈਕਿੰਗ ਵੱਧ ਤੋਂ ਵੱਧ ਕਰੋ।
ਠੀਕ ਹੈ ਜੀ।
ਅਸੀਂ ਚੈਕਿੰਗ ਕਰ ਰਹੇ ਸੀ, ਫਾਟਕ ਨੰਬਰ ਪਲੇਟਫਾਰਮ ਨੰਬਰ 1 ਤੇ ਜਾ ਕੇ ਤਲਾਸ਼ੀ ਕੀਤੀ, ਇੱਕ ਬੰਦੇ ਸ਼ੱਕ ਪਿਆ ਸਾਨੂੰ, ਉਹਦੇ ਕੈਨੀ ਸੀ, ਕੈਨੀ ਵਿੱਚੋਂ ਸ਼ਰਾਬ ਨਿਕਲੀ 10 ਬੋਤਲਾਂ।
ਠੀਕ ਹੈ ਜੀ। ਤੇ ਸਰ, ਇਹ ਚੈਕਿੰਗ ਕਦੋਂ ਕੀਤੀ ਗਈ?
ਇਹ ਚੈਕਿੰਗ ਪਰਸੋਂ ਕੀਤੀ, 27 ਤਰੀਕ ਨੂੰ ਕੀਤੀ ਗਈ ਹੈ।
27 ਤਰੀਕ ਨੂੰ ਕੀਤੀ ਗਈ, 27 ਰਾਤ ਨੂੰ ਕੀਤੀ ਗਈ ਜੀ?
ਨਹੀਂ, 3:15 ਵਜੇ।
ਸਰ, 27 ਤਰੀਕ ਨੂੰ 3 ਵਜੇ ਤੁਸੀਂ ਚੈਕਿੰਗ ਕੀਤੀ ਹੈ। 27 ਤਰੀਕ ਨੂੰ 3 ਵਜੇ ਇਹ ਤੁਹਾਡੇ ਕੋਲ ਇੱਥੇ ਰਿਹਾ ਜਾਂ ਕਿੱਦਾਂ? ਤੁਸੀਂ ਗਾਂਹ ਪੇਸ਼ ਵੀ ਕੀਤਾ, ਅੱਜ ਪੇਸ਼ ਕਰਨ ਚੱਲੇ ਆ?
ਨਹੀਂ, ਇਹਨੂੰ ਅਸੀਂ 27 ਤਰੀਕ ਨੂੰ ਕਰਕੇ ਇਹਨੂੰ ਅਗਲੇ ਦਿਨ ਮੈਂ ਪੇਸ਼ ਕੀਤਾ ਸੀ ਕੋਰਟ ਦੇ ਵਿੱਚ।
ਠੀਕ ਹੈ।
ਐਤਵਾਰ ਨੂੰ ਛੁੱਟੀ ਹੋਣ ਕਰਕੇ ਇਹਦਾ ਮੈਡੀਕਲ ਨਹੀਂ ਹੋ ਸਕਿਆ। ਇਹਨੂੰ ਜਲੰਧਰ ਅਸੀਂ ਉਹਦੇ ਥਾਣੇ ਛੱਡ ਆਏ ਸੀ।
ਠੀਕ ਹੈ।
ਉਸ ਤੋਂ ਬਾਅਦ ਅੱਜ ਇਹਨੂੰ ਫਿਰ ਲਿਆ ਕੇ ਉੱਥੋਂ ਥਾਣੇ ਜਾ ਕੇ ਇਹਦਾ ਮੈਡੀਕਲ ਕਰਵਾ ਕੇ ਹੁਣ ਕਪੂਰਥਲਾ ਜੇਲ੍ਹ ਛੱਡਣ ਜਾ ਰਹੇ ਹਾਂ।
ਸਰ, ਇੱਕ ਛੋਟਾ ਜਿਹਾ ਸਵਾਲ ਆ ਕਿ ਜਿੱਦਾਂ ਤੁਸੀਂ ਲੈ ਕੇ ਜਾ ਰਹੇ ਆ, ਤੁਸੀਂ ਇੰਚਾਰਜ ਆ ਇੱਥੇ ਦੇ, ਕੀ ਸਰ ਵਿਦਆਊਟ ਯੂਨੀਫਾਰਮ 'ਚ ਆਪਾਂ ਕਿਸੇ ਵੀ ਬੰਦੇ ਨੂੰ, ਜਿੱਦਾਂ ਆਪਾਂ ਮੁਜਰਿਮ ਕਹਿ ਰਹੇ ਹਾਂ, ਕਿ ਆਪਾਂ ਉਹਨੂੰ ਕਿਤੇ ਲਿਜਾ ਸਕਦੇ ਵਿਦਆਊਟ ਯੂਨੀਫਾਰਮ 'ਚ?
ਦੇਖੋ, ਡਿਊਟੀ ਮੈਂ ਜਿਹੜੇ ਬੰਦਿਆਂ ਦੀ ਤਰਫੈਨ ਮੈਂ ਮੁੰਡੀ ਲਾਈ ਆ, ਨਾਲ ਦੂਸਰੇ ਲਾਈ ਆ, ਇਹਨਾਂ ਕੋਲ ਵਹੀਕਲ ਨਾ ਹੋਣ ਕਰਕੇ ਮੈਂ ਇਸ ਕਰਕੇ ਇਹਨੂੰ ਨਾਲ ਆਪਣੀ ਗੱਡੀ ਲੈ ਕੇ ਜਾ ਰਿਹਾ ਵੀ ਪਹਿਲਾਂ ਕਪੂਰਥਲਾ ਜੇਲ੍ਹ ਦੂਰ ਪੈਂਦੀ ਆ।
ਠੀਕ ਹੈ ਜੀ।
ਇਸ ਕਰਕੇ ਮੈਂ ਡਿਊਟੀ ਰਵਾਨਗੀ ਵਗੈਰਾ ਇਹਨਾਂ ਬੰਦੇ ਦੀ ਕੀਤੀ ਹੋਈ ਆ। ਇਹ ਸਾਰੇ ਯੂਨੀਫਾਰਮ ਜਾ ਰਹੇ, ਸਿਰਫ ਮੈਂ ਵਹੀਕਲ ਨਾ ਹੋਣ ਕਰਕੇ ਮੈਂ ਗੱਡੀ ਆਪਣੇ ਨਾਲ ਲੈ ਕੇ ਜਾ ਰਿਹਾ ਇਹਨਾਂ
ਕਿ ਸਰ, ਤੁਸੀਂ ਅੱਜ ਯੂਨੀਫਾਰਮ ਨਹੀਂ ਪਾਈ, ਕਿ ਅੱਜ ਤੁਸੀਂ ਛੁੱਟੀ ਤੇ ਜਾਂ ਕਿੱਦਾਂ ਕੀ?
ਨਹੀਂ, ਮੈਂ ਛੁੱਟੀ ਤੇ ਹਾਂ।
ਅੱਜ ਛੁੱਟੀ ਤੇ ਆ, ਬਟ ਫਿਰ ਵੀ ਤੁਸੀਂ ਆਪਣੇ ਜੋ ਡਿਊਟੀ ਉਹ ਪੂਰੀ ਕਰ ਰਹੇ ਹੋ।
ਡਿਊਟੀ ਪੂਰੀ ਇਸੇ ਕਰਕੇ ਵੀ ਇਹਨਾਂ ਕੋਲ ਵਹੀਕਲ ਕੋਈ ਹੈਗਾ ਨਹੀਂਗਾ, ਕਪੂਰਥਲੇ ਜਾਣ ਵਾਸਤੇ ਕੋਈ ਚੀਜ਼ ਹੈ ਨਹੀਂ ਇਹਨਾਂ ਕੋਲ।
ਠੀਕ ਹੈ ਜੀ।
ਇਸ ਕਰਕੇ ਮੈਂ ਹਾਰ ਕੇ ਆਪਣੀ ਗੱਡੀ ਲੈ ਕੇ ਚੱਲਿਆ। ਪ੍ਰਾਈਵੇਟ ਪਤਾ ਕੀਤਾ, ਉਹ ਪੈਸੇ ਬਹੁਤ ਮੰਗਦੇ ਸੀ।
ਠੀਕ ਹੈ ਜੀ।
ਇਸ ਕਰਕੇ ਅਸੀਂ ਆਪਣੀ ਗੱਡੀ ਲੈ ਕੇ ਜਾ ਰਹੇ ਹਾਂ।